ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਬਹੁਤ ਚਿਰ ਬਾਅਦ ਫਿਰ ਤੋਂ ਵਲੌਗ ਸ਼ੁਰੂ ਕੀਤੇ ਆ ਬਣਾਉਣੇ। ਟਾਈਮ ਨਹੀਂ ਲੱਗਦਾ ਐਕਚੁਅਲੀ, ਲਗਾਤਾਰ ਹੀ ਸਮਾਗਮ ਨੇ ਤੇ ਪਤਾ ਨਹੀਂ ਕਿੰਨੇ ਵਲੌਗਾਂ 'ਚ ਇਹ ਗੱਲ ਕਹੀ ਹੋਣੀ।
ਹਾਂ, ਕਹਿ ਚੁੱਕੇ ਹਾਂ।
ਚਲੋ ਤੁਸੀਂ ਸਮਝ ਸਕਦੇ ਹੋ, ਪਰ ਬਹੁਤ ਸੰਗਤ ਮਿਲਦੀ ਆ, ਖਾਸ ਕਰਕੇ ਬਜ਼ੁਰਗ, ਕਿ ਤੁਸੀਂ ਅਸੀਂ ਤੁਹਾਨੂੰ ਵੇਖਦੇ ਆ, ਤੁਸੀਂ ਵਲੌਗ ਨਹੀਂ ਬਣਾਉਂਦੇ।
ਬੱਚੇ ਤੇ ਬਜ਼ੁਰਗ।
ਬੱਚੇ ਵੀ ਹਾਂ ਛੋਟੇ ਛੋਟੇ, ਜਿੰਦ ਕੌਰ ਨੂੰ ਨਹੀਂ ਤੁਸੀਂ ਵਿਖਾਉਂਦੇ। ਹੁਣ ਟਾਈਮ ਜਿਹਾ ਨਹੀਂ ਲੱਗਦਾ ਵਲੌਗਿੰਗ ਬਣਾਉਣ ਦਾ, ਵਲੌਗਿੰਗ ਕਰਨ ਦਾ। ਅੱਜ ਮੈਂ ਵਲੌਗ ਅਪਲੋਡ ਕੀਤਾ ਤੇ ਦਿਨ ਰੱਖਿਆ ਸੀ ਇੱਕ ਦਿਨ ਕਿ ਚਲੋ ਥੋੜਾ ਮਾਈਂਡ ਨੂੰ ਫਰੈਸ਼ ਕਰਕੇ ਆਉਂਦੇ ਆ, ਤੇ ਨਾਲੇ ਆਪਾਂ ਸਾਰੇ ਸਿੰਘ ਸਾਹਿਬ ਉਹਨਾਂ ਦੇ ਫਰੈਂਡ ਸੀ ਜਿਹੜੇ ਉਹ ਸੀ ਨਾ ਆਪਣੀ ਫੈਮਲੀਆਂ ਨਾਲ ਆਏ। ਆਪਾਂ ਵੀ ਅੰਮ੍ਰਿਤਸਰ ਸਾਹਿਬ ਗਏ ਸੀਗੇ ਤੇ ਅਲਫਾ ਗਏ, ਗਏ ਤਾਂ ਖਾਣ ਪੀਣ ਸੀ, ਫਿਰ ਮੂਡ ਬਣ ਗਿਆ ਚਲੋ ਖੇਡ ਲੈਂਦੇ ਥੋੜਾ ਬਹੁਤਾ, ਤੇ ਉਹ ਫਿਰ ਕਰਕੇ ਤੇ ਤੁਸੀਂ ਬਲੌਗ 'ਚ ਦੇਖ ਹੀ ਲੈਣਾ ਉਹ। ਤੇ ਉੱਥੇ ਵੀ ਪੂਰਾ ਨਹੀਂ ਬਣਾ ਪਾਏ, ਮਾੜਾ ਮੋਟਾ ਕਲਿੱਪ ਲਿਆ ਹੋਇਆ। ਫਿਰ ਦਰਸ਼ਨ ਮੇਲੇ ਕੀਤੇ, ਪੂਰਾ ਆਨੰਦ 'ਚ ਰਹੇ ਆਪਾਂ, ਰਾਤ ਰਹੇ। ਫਿਰ ਅਗਲੇ ਦਿਨ ਉਹ ਸਾਰਿਆਂ ਨੇ ਆਪੋ ਆਪਣੇ ਕੰਮ ਤੇ ਜਾਣਾ ਸੀ, ਜੋਬਾਂ ਤੇ, ਤੇ ਉਹ ਫਿਰ ਉਧਰ ਨੂੰ ਚਲੇ ਗਏ ਤੇ ਆਪਾਂ ਇੱਧਰ ਨੂੰ ਆ ਕੇ ਦਰਸ਼ਨ ਕੀਤੇ ਮਹਾਰਾਜ ਦੇ ਫਿਰ ਸਾਰੇ। ਚਲੋ ਹੁਣ ਆਪਾਂ ਸੁਣ ਰਹੇ ਹਾਂ ਢਾਡੀ ਜਥਾ।
ਨਾਲੇ ਪਹਿਲਾਂ ਅੱਜ ਦਾ ਪਹਿਲਾ ਪ੍ਰੋਗਰਾਮ ਜਸਰਾਓ ਨੇੜੇ ਅਜਨਾਲਾ, ਡੇਰੇ ਬਾਬੇ ਦੇ ਨਾਲੇ ਦੇ ਵਿਚਕਾਰ, ਡੇਰੇ ਬਾਬਾ ਨਾਨਕ ਸਾਹਿਬ ਦੇ ਨਾਲੇ ਦੇ ਵਿਚਕਾਰ, ਤੇ ਰਾਤ ਦਾ ਵਾ ਭਲਾਈਪੁਰ ਦੇ ਨੇੜੇ ਰਈਆ।
ਹਾਂਜੀ, ਹਾਂ, ਚਲੋ ਕਰ ਦੋ ਆਵਾਜ਼।
ਚਲੋ
ਮੌਸਮ ਬੜਾ ਵਧੀਆ ਵਾ, ਮਤਲਬ ਹਵਾ ਵਗਣ ਡਈ ਪਰ ਠੰਡ ਨਹੀਂ ਲੱਗਣ ਡਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਹੁਣ 25 ਟੈਂਪਰੇਚਰ ਆ।
ਤੇ ਆਹੋ ਉਹੀ ਤਾਂ ਕਹਿੰਨੀ ਆ। ਨਹੀਂ ਰੱਬ ਦਾ ਹੈ ਸਿੰਘ ਸਾਹਿਬ, ਰੱਬ ਦਾ ਨਾਂ ਲੈਣਾ ਮਾੜੀ ਗੱਲ ਆ?
ਆਹ ਚੋਲਾ ਬੜਾ ਸੋਹਣਾ। ਨਹੀਂ, ਮਾੜੀ ਗੱਲ ਤਾਂ ਨਹੀਂ ਆ।
ਹੈਂ?
ਐਦਾਂ ਨਾ ਮੈਂ ਨਾ ਕੋਈ ਵੀ ਗੱਲ ਹੁੰਦੀ ਹੁੰਦੀ ਨਾ, ਧੰਨ ਬਾਬੇ ਬਿਧੀ ਚੰਦ ਆਨਾ ਨਾ, ਧੰਨ ਬਾਬੇ ਬਿਧੀ ਚੰਦ।
ਹਾਂ, ਆ ਸਤਨਾਮ। ਹਾਂਜੀ,
ਮੇਰੀ ਗੱਲ ਸੁਣ, ਜਦੋਂ ਕੋਈ ਵੀ ਗੱਲ ਹੁੰਦੀ ਮੈਂ ਨਾ ਧੰਨ ਬਾਬੇ ਬਿਧੀ ਚੰਦ।
ਹਾਂ,
ਤੇ ਕਈ ਵਾਰ ਕੋਈ ਟੀਚਰ ਕਰ ਦਿੰਦੇ ਹੁੰਦੇ ਸੀ ਕਿ ਤੂੰ ਕੀ ਬਾਬੇ ਬਿਧੀ ਚੰਦ ਨਾਂ ਲੈਣਾ, ਤੇ ਬਾਬੇ ਹੱਸ ਦਿੰਦੇ ਕੋਈ ਗੱਲ ਨਹੀਂ, ਮਾੜਾ ਨਾਂ ਤਾਂ ਨਹੀਂ ਲੈਂਦਾ ਬਾਬੇ ਬਿਧੀ ਚੰਦ ਨਾਂ, ਭਾਵੇਂ ਆਪਾਂ ਚਲੋ ਵਾਹਿਗੁਰੂ ਕਿਹਾ ਪਰ ਨਾਂ ਤਾਂ ਚੰਗਾ ਹੀ ਲਿਆ ਆਪਾਂ।
ਮਾੜਾ ਚੰਗਾ ਹੀ ਲੈਨੇ ਆ, ਇਸ ਬਹਾਨੇ ਵਾਹਿਗੁਰੂ ਕਹਿ ਹੋ ਗਿਆ, ਭਾਵੇਂ ਹੱਸ ਕੇ ਹੀ ਕਹਿ ਲਿਆ। ਹਾਂ ਬਿਲਕੁਲ, ਸੁਣ ਲਓ ਚੰਗਾ। ਤੇ ਹੋਰ ਸੁਣਾਓ, ਠੀਕ ਠਾਕ ਸਾਰੇ?
ਆਪਣਾ 3 ਵਜੇ ਟਾਈਮ ਆ। ਮੈਂ ਤਿੰਨ ਵਾਰ ਘੜੀ ਵੇਖ ਲਈ, ਘੜੀ ਮੇਰੀ ਬੰਦ ਆ।
ਉਹ ਸਾਨੂੰ ਇਹ ਸਮਝ ਆਉਂਦੀ ਸੀ ਅਸੀਂ ਵਲੌਗ 'ਚ ਗੱਲਾਂ ਹੀ ਕਰੀਏ। ਉਹ ਨਹੀਂ, ਪਰ ਵਧੀਆ ਲੱਗਦਾ ਐਵੇਂ ਜਿੱਦਾਂ ਹੁਣ ਮਿਲਦੇ ਨਾ ਸੰਗਤ ਦੇ ਵਿੱਚ, ਆਪਣੇ ਚਲੋ ਪਰਿਵਾਰ ਵਾਂਗੂ ਹੀ ਆ ਸਾਰੇ।
ਤਿੰਨ ਵਾਰ ਮੈਂ
ਉਹ ਬੜਾ ਕਿ ਤੁਸੀਂ ਇੱਥੇ ਗਏ ਸੀ, ਅਸੀਂ ਵੇਖਿਆ, ਅਸੀਂ ਵੀ ਦਰਸ਼ਨ ਕੀਤੇ, ਨਾਲ ਤੁਸੀਂ ਬਾਬਾ ਜੀ ਕੋਲ ਗਏ, ਇਦਾਂ ਦਾ ਵਧੀਆ ਹਨਾ।
ਹਾਂ ਬਿਲਕੁਲ।
ਚਲੋ ਹੁਣ ਕਈ ਕਹੋਗੇ ਕਿ ਜਿੰਦ ਕੌਰ ਵੱਲ ਦੇਖ ਕੇ ਅਸੀਂ ਆਪਣੇ ਬੱਚੇ ਦੇ
ਕਹਿੰਦੇ ਭਾਈ ਪਹਿਲਿਆ, ਅਸੀਂ ਤੈਨੂੰ ਪੁੱਛਿਆ ਵੀ ਤੇਰੇ ਵਿੱਚ ਕੋਈ ਗੁਣ ਹੈ?
ਤੂੰ ਸਾਨੂੰ ਆਪਣਾ ਗੁਣ ਦੱਸਿਆ ਵੀ ਮੈਂ ਜੀ ਗਹਿਣੇ ਬਣਾਉਣ ਦਾ ਕੰਮ ਕਰ ਲੈਂਦਾ, ਮੈਂ ਗਹਿਣੇ ਬਣਾ ਲੈਂਦਾ। ਹੁਣ ਇਹ ਦੱਸ ਦੇ ਵੀ ਤੇਰੇ ਵਿੱਚ ਕੋਈ ਔਗਣ ਤੇ ਨਹੀਂ ਹੈ, ਤੇਰੇ ਵਿੱਚ ਕੋਈ ਐਬ।
ਅੱਖਾਂ ਸਾਹਮਣੇ ਵੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ। ਕੋਈ ਅੱਖ ਦਾ ਝੁੱਕਾ ਕਿਸੇ ਸੀ ਆਪਣਾ, ਦਾਤਾ ਮੋੜੀਆਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਸਾਡੇ ਸਾਰਿਆਂ ਦੇ ਅਤਿ ਚੰਗੇ ਭਾਗ। ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਇਹ ਗੁਰਮਤਿ ਸਮਾਗਮ ਜਿਹੜੇ ਹਰ ਸਾਲ ਮਨਾਏ ਜਾਂਦੇ ਆ, ਤੁਸੀਂ ਹਰ ਸਾਲ ਇਸੇ ਤਰ੍ਹਾਂ ਮਹਾਰਾਜ ਦੇ ਸੋਹਣੇ ਚਰਨਾਂ ਵਿੱਚ ਜੁੜ ਕੇ ਬਹਿੰਦੇ ਹੋ। ਮਹਾਂਪੁਰਸ਼ਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ। ਸਮੁੱਚੇ ਪ੍ਰਬੰਧਕ ਜਨਾਂ ਦਾ ਧੰਨਵਾਦ। ਅਸੀਂ ਇੰਨੇ ਯੋਗ ਨਹੀਂ, ਤੁਸੀਂ ਬੜਾ ਮਾਣ ਦਿੱਤਾ। ਮੀਂਹ ਵੀ ਪਿਆ ਰੱਜ ਕੇ, ਪਰ ਤੁਸੀਂ ਬਾਰਿਸ਼ ਦੇ ਵਿੱਚ ਵੀ ਇਸੇ ਤਰ੍ਹਾਂ ਸਜ ਕੇ ਬੈਠੇ ਰਹੇ ਹੋ। ਪਹਿਲਾ ਹੈ ਸਭ ਤੋਂ ਵੱਡਾ ਗੁਰੂ ਦਾ ਸਤਿਕਾਰ, ਜੋ ਕਿ ਤੁਸੀਂ ਸਾਰਿਆਂ ਨੇ ਕੀਤਾ। ਹੋਰ ਕੀ ਚਾਹੀਦਾ? ਇਹੋ ਚਾਹੀਦਾ ਨਾ। ਗੁਰੂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਆ। ਅੱਜ ਤੇ ਮੀਂਹ ਤੇ ਮੀਂਹ, ਮੈਨੂੰ ਮੇਰੀ ਕੁੜੀ ਦੀ ਫੋਨ ਆ ਗਈ। ਓਏ ਮੇਰੀ ਸੋਹਣੀ ਪੁੱਤਰੋ ਦੀ। ਲਓ ਬਈ, ਸਾਰਿਆਂ ਨੂੰ ਮੇਰੇ ਫੋਨ ਦਾ ਪਾਸਵਰਡ ਪਤਾ ਲੱਗ ਗਿਆ। ਜਿੰਦ ਕੌਰ, ਸੋਨਾ, ਸੋਨੀ।
ਹੱਸਦੀ ਹੋਈ ਆਏ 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 ਆਏ। ਜਿੰਦ, ਜਿੰਦ ਇੱਧਰ, ਜਿੰਦ ਇੱਧਰ,
ਨਹੀਂ, ਪਹਿਲਾਂ ਮੈਨੂੰ ਐਵੇਂ ਭੰਗ ਕਰ ਦਿੰਦੇ, ਮੇਰੀ ਗੱਲ ਕਰਨੀ।
ਜਿੰਦ ਕਰ,
ਸੋਨਾ ਲੱਡੂ, ਆਦੇ ਪਾਪਾ।
ਜਿੰਦ ਕਰ, ਓ ਜਿੰਦੂ ਓਏ, ਆਏ ਆਏ ਨੀ ਮੇਰਾ ਪੁੱਤ ਆ।
ਆਏ ਸੋਨੀਆ ਮੀਡੀਆ, ਇੱਕ ਪੱਪੋ ਕਰ ਦੇ ਮੰਮਾ ਨੂੰ। ਆ ਵਾਹ, ਆਏ ਨੀ ਵੇ ਸ਼ਾਦੀਆਂ ਨੀ।
ਆਏ ਆਏ। ਇਹਦੇ ਨਾਨੂ ਦੋਕਾ ਕਿੱਦਾਂ ਮਾਰਦਾ ਤੈਨੂੰ?
ਜਿੰਦ ਕੌਰ, ਨਾਨੂ ਨੇ ਦਬਕਾ ਕਿੱਦਾਂ ਮਾਰਿਆ ਸੀ ਅੱਜ?
ਓ।
ਓ, ਮੈਨੂੰ ਲੱਗਦਾ ਇਹ ਕੁਛ ਹੋਰ ਹੀ ਕਰਨ ਡਈ ਆ। ਆ ਬਹੁਤ ਬਹੁਤ ਗੜੇ ਪਏ, ਇੱਧਰ ਵੀ ਪੈਣ ਵਾਲੇ ਹੀ ਆ। ਦੇਖੋ ਮੀਂਹ ਕਿੰਨਾ ਪੈਣ ਡਿਆ, ਤੁਸੀਂ ਵੀ ਦੇਖੋ ਸੰਗਤ ਜੀ, ਤੁਹਾਨੂੰ ਵਿਖਾਉਣਾ ਵਾ। ਹਾਂਜੀ, ਮੈਂ ਆਪਣੇ ਪੁੱਤੂ ਨਾਲ ਗੱਲ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਦਾ ਹੈ। ਅੱਜ ਮੀਂਹ ਨੇ ਤਾਂ ਕਹਿਰ ਢਾਇਆ ਪਿਆ, ਗੜੇ ਗੜੇ।
ਸਾਰੇ ਪੰਜਾਬ 'ਚ ਹੀ ਇਦਾਂ ਹੋਇਆ।
ਸਾਰੇ ਪੰਜਾਬ 'ਚ ਹੀ ਲਗਭਗ ਗੜੇ ਪਏ ਨੇ। ਸਾਡੇ ਉਧਰ ਨਕੋਦਰ। ਹੱਲੇ ਮੈਂ 5 ਮਿੰਟ ਪਹਿਲਾਂ ਮੰਮੀ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੰਮੀ ਨੂਰ ਮਹਿਲ ਗੜੇ ਪੈ ਰਹੇ ਆ, ਆਪਣੇ ਪੰਡੋਰੀ ਪੈ ਰਹੇ ਆ। ਮੰਮੀ ਕਹਿੰਦੀ ਨਹੀਂ, ਇੱਥੇ ਤਾਂ ਧੁੱਪ ਨਿਕਲੀ ਆ। ਮੰਮੀ ਕਹਿੰਦੀ 5 ਮਿੰਟ ਨਹੀਂ ਹੋਏ, ਧੁੱਪ ਪਤਾ ਨਹੀਂ ਕਿੱਧਰ ਗਈ ਤੇ ਮੀਂਹ ਇੰਨਾ ਗੰਦਾ, ਜਿਵੇਂ ਆਹ ਮੀਂਹ ਪੈ ਰਿਹਾ, ਇਹਦੋਂ ਵੀ ਵੱਧ ਮੀਂਹ ਸੀ, ਇੰਨਾ ਮੋਟਾ ਮੀਂਹ, ਕੁਛ ਨਹੀਂ ਦਿਸ ਰਿਹਾ। ਰਾਈਟ, ਵੀਡੀਓ 'ਚ ਥੋੜਾ ਘੱਟ ਕਲੀਅਰ ਦਿਸਦਾ ਹੁੰਦਾ ਵਾ।
ਤਰਨ ਤਾਰਨ ਨਾਲ ਵੀ ਸਾਰੇ ਬਹੁਤ ਜ਼ਿਆਦਾ।
ਤਰਨ ਤਾਰਨ ਸਾਰੇ ਪਾਸੇ ਇੱਧਰ ਬੜੇ ਗੜੇ ਪਏ ਆ। ਅੱਜ ਮੌਸਮ ਬੜਾ, ਹੁਣ ਮੌਸਮ ਚੇਂਜ ਹੋ ਜਾਣਾ ਨਾ, ਹੁਣ ਠੰਡ ਗਈ।
ਪਰ ਇਹ ਆ ਜ਼ਿਆਦਾ ਮੀਂਹ, ਗੜੇ ਗੜੇ ਮਾੜੇ ਆ ਮੀਂਹ ਤੋਂ ਚਲੋ।
ਗੜੇ ਤਾਂ ਚਲੋ ਮਾੜੇ, ਹਾਂਜੀ, ਉਹ ਤੇ ਹੈਗੇ ਹੀ ਆ, ਪਰ ਹੁਣ ਮੌਸਮ ਜਿਹੜਾ ਇੰਨੀ ਜ਼ਿਆਦਾ ਗਰਮੀ ਨਹੀਂ ਆਊਗੀ ਜਿੰਨੀ ਮੈਨੂੰ ਲੱਗਦਾ ਪਿਛਲੀ ਵਾਰੀ ਪਈ। ਪਿਛਲੀ ਵਾਰੀ ਤੇ ਅੱਤ ਦੀ ਗਰਮੀ ਸੀ।
ਹਰੇ ਇੱਕੇ ਦਮ ਨਹੀਂ ਗਰਮੀ ਹੋਣੀ, ਹੌਲੀ ਹੌਲੀ।
ਹੌਲੀ ਹੌਲੀ, ਹਾਂ, ਮਾਰਚ ਤੋਂ ਬਾਅਦ ਅਪ੍ਰੈਲ 'ਚ ਤਾਂ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਆ।
ਹਾਂ, ਅਪ੍ਰੈਲ ਚ ਹੋ ਜਾਂਦੀ।
ਹਾਂਜੀ, ਚਲੋ ਮਾਰਚ ਚੜ੍ਹ ਗਿਆ, ਮੌਸਮ ਚੇਂਜ ਉਦਾਂ ਵੀ ਹੋਣਾ ਹੀ। ਦੇਖੋ, ਹੁਣ ਮੈਂ ਸਿੰਘ ਸਾਹਿਬ ਦੇ ਫੋਨ 'ਚ ਵਲੌਗ ਬਣਾਉਣੀ ਨਹੀਂ, ਕਿਉਂਕਿ ਮੇਰੇ ਫੋਨ 'ਚ ਨਹੀਂ ਵਲੌਗ ਮੈਂ ਬਣਾਉਣੀ ਹੁਣ, ਕਿਉਂਕਿ ਮੇਰੇ ਸਟੋਰੇਜ ਦੀ ਪ੍ਰੋਬਲਮ ਆ।
ਸਟੋਰੇਜ
ਚਲੋ ਮਹਾਰਾਜ ਸੱਚੇ ਪਾਤਸ਼ਾਹ।
ਪੈਂਦੇ ਆ ਵੇ ਅਜੇ ਪੈਣ
ਗੜੇ ਪੈਣ ਡੇ ਆ।
ਆਹ ਸ਼ੀਸ਼ੇ ਤੇ ਵੱਜਣ ਦਾ।
ਵੀਡੀਓ 'ਚ ਨਹੀਂ ਦਿਸਦੇ ਪਰ।
ਫੋਨ ਬੰਦ ਕਰ ਦੋ। ਬਣਾਈ ਆ ਫੋਟੋਆਂ।
ਵਾਹਿਗੁਰੂ, ਬੜਾ ਮੀਂਹ ਇੰਨਾ ਜ਼ਿਆਦਾ ਕੁਛ ਦਿਸਦਾ ਨਹੀਂ, ਗੱਡੀ ਖਿਲਾਰੀ। ਮੀਂਹ ਹਾਲੇ ਵੀ ਬੜਾ ਜ਼ਿਆਦਾ ਪੈਣ ਡਿਆ। ਮੌਸਮ ਬੜਾ ਜ਼ਿਆਦਾ। ਉਹਦਾ ਅਸਮਾਨ ਵੱਲ ਵੇਖ ਕੇ ਐਂ ਲੱਗਦਾ ਜਿੱਦਾਂ ਇੱਕ ਬੂੰਦ ਵੀ ਨਹੀਂ ਨਿਕਲਣ ਡਈ ਹੁੰਦੀ, ਹਨਾ? ਇੱਧਰਲੀ ਸਾਈਡ
ਉੱਪਰ ਦੇਖਿਓ ਕਿੰਨਾ ਕਾਲਾ ਹੋਇਆ।
ਕਹਿੰਦੇ ਹੁੰਦੇ ਕਾਲੇ ਬੱਦਲ ਵਰਦੇ ਨਹੀਂ, ਵਰਨ ਡਿਆ ਪੂਰੇ।
ਹਾਂ, ਮਰਦੇ ਪੂਰੇ।
ਚੈੱਕ ਕਰੋ ਪੂਰਾ।
ਸੁੱਕਿਆ ਗਿਆ ਬੱਦਲਾਂ ਵਿੱਚ।
ਹੌਲੀ ਕਰੋ ਸਿੰਘ ਸਾਹਿਬ।
ਨਾਮ ਰੂਪ ਧਨ ਪ੍ਰਾਪਤ ਹੁੰਦਾ ਹੈ ਜਿਹੜਾ ਲੋਕ ਪਰਲੋਕ ਵਿੱਚ ਰੱਖਿਆ ਕਰਦਾ ਹੈ। ਨਾਮ ਜਪਣ ਵਾਲਾ ਕਦੇ ਭੁੱਖਾ ਮਰਦਾ ਸੁਣਿਆ? ਨਾਮ ਜਪਣ ਵਾਲੇ ਨੂੰ ਰੇਤੇ ਦੇ ਟਿੱਬੇ ਤੇ ਬਹਾ ਦਿਓ, ਉੱਥੇ ਵੀ ਪਦਾਰਥ ਮਗਰ ਮਗਰ ਆਉਣਗੇ। ਦੁਨੀਆ ਮਗਰ ਮਗਰ ਲੈ ਕੇ ਜਾਂਦੀ ਹੈ ਉਹਨਾਂ ਦਾ ਪ੍ਰਸ਼ਾਦਾ, ਉਹਨਾਂ ਦਾ ਜਲ ਪਾਣੀ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ। ਇਸ ਕਰਕੇ ਭਾਈ ਨਾਮ ਜਪਣ ਵਾਲੇ ਨੂੰ ਇੱਥੇ ਵੀ ਤੇ ਪਰਲੋਕ ਵਿੱਚ ਇਹ ਧਨ ਜਿਹੜਾ ਨਾਮ ਰੂਪ ਧਨ ਹੈ, ਲੋਕ ਪਰਲੋਕ ਵਿੱਚ ਤੁਹਾਡੀ ਪਾਲਣਾ, ਰੱਖਿਆ, ਸਹਾਇਤਾ ਕਰਦਾ, ਇਹ ਵੱਡਾ ਹੈ। ਇਸ ਕਰਕੇ ਫਰਮਾਉਂਦੇ ਹਨ।
ਦੁਖੀ ਕਸ਼ਮੀਰੀ ਆਏ ਕੱਟ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਿਨ੍ਹਾਂ ਕੀਰਨੇ। ਦੁਖੀ ਕਸ਼ਮੀਰੀ ਆਏ ਕੱਟ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਿਨ੍ਹਾਂ ਕੀਰਨੇ। ਪਿੰਦਾ ਹੱਸ ਕੁਰਬਾਨੀ ਦੇ ਤੋਰਿਆ, ਛੋਟੀ ਆਰਜ਼ੂ ਤੇ ਵੱਡੀਆਂ ਦਲੇਰੀਆਂ, ਭਾਵੇਂ ਸੈਂਕੜੇ ਤਪਾਈ ਵੱਟ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਵੱਟ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਤੇ ਆਪਾਂ ਸਮਾਗਮ ਕਰਕੇ ਤੇ ਹੁਣ ਵਾਪਸ ਘਰ ਨੂੰ ਜਾ ਰਹੇ ਹਾਂ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਚਲੋ ਮੀਂਹ ਤੇ ਬੜਾ ਪੈਂਦਾ ਰਿਹਾ, ਪਰ ਦੋਨੋਂ ਸਮਾਗਮ ਬੜੀ ਚੜ੍ਹਦੀ ਕਲਾ ਨਾਲ ਲੱਗੇ, ਕਿਰਪਾ ਰਹੀ ਮਹਾਰਾਜ ਦੀ। ਤੇ ਹੁਣ ਕੱਲ੍ਹ ਦਾ ਦੀਵਾਨ ਹੈਗਾ ਆਪਣਾ ਹੁਸ਼ਿਆਰਪੁਰ ਸ਼ਾਮ 84, 11 ਵੱਜ ਗਏ ਆ, ਘਰ ਜਾਂਦੇ ਆਪਾਂ ਨੂੰ 12:30 ਹੋ ਜਾਣੇ ਆ। ਚਲੋ
ਸਵੇਰੇ 9, 9:30 ਵਜੇ ਫਿਰ ਚੱਲਣਾ ਪੈਣਾ।
ਚਲੋ 6-7 ਘੰਟੇ ਦਾ ਸੌਵਾਂਗੇ ਆਰਾਮ ਨਾਲ।
ਬਿਲਕੁਲ।
ਤਿਆਰ ਹੋਣਾ ਬੜਾ ਔਖਾ ਵਾ, ਸਵੇਰੇ ਜਿਹੜਾ ਉੱਠਣਾ ਦਮਾਲਾ ਸਜਾਉਣਾ, ਦਮਾਲਾ ਸਜਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ।
ਫਿਰ ਹੁਣ ਜੇ ਬਣ ਗਿਆ ਠੀਕ, ਨਹੀਂ ਤਾਂ ਸਵੇਰੇ ਕੰਟੀਨਿਊ ਹੋਊਗਾ ਹੁਣ, ਕਿਉਂਕਿ ਇੱਕ ਦਿਨ ਛੱਡ ਕੇ ਇੱਕ ਦਿਨ ਵਲੌਗ ਆਇਆ ਕਰੂਗਾ, ਹਨਾ Daler Kaur?
ਪੱਕੀ ਗੱਲ ਹੈ।
ਹਾਂ, ਹੁਣ ਆਇਆ ਕਰੂਗਾ।
ਸਿੰਘ ਸਾਹਿਬ ਦੇ ਫੋਨ 'ਚ ਬਣਾਉਣ ਲੱਗ ਗਈ, ਮੇਰੇ ਫੋਨ ਦੀ MB ਬਹੁਤ ਘੱਟ ਆ।
ਸਟੋਰੇਜ ਤੋਂ ਰੌਲਾ ਪੈਂਦਾ ਹੈਗਾ।
ਹੁਣ ਨਵਾਂ ਲੈਣਾ ਪੈਣਾ ਫੋਨ।
ਨਵਾਂ ਲੈਣਾ ਪੈਣਾ, ਪਰ ਅਸੀਂ ਜੋ ਲੈਣਾ ਨਹੀਂ ਚਾਹੁੰਦੇ।
ਹਾਲੇ ਨਹੀਂ ਲੈਣਾ, ਫੋਨ ਬੜਾ ਨਵਾਂ ਹੀ ਆ, ਪਰ ਹੁਣ ਕਰੀਏ ਕੀ, ਬੰਦਾ ਕੀ ਕਰ ਸਕਦਾ, ਘੱਟ MB ਵਾਲਾ ਲੈ ਲਿਆ।
ਬਿਲਕੁਲ।
ਚਲੋ ਹੁਣ ਸਾਡਾ ਸਟਾਪ ਹੈਗਾ ਪੈਟਰੋਲ ਪੰਪ ਤੇ।
ਚਲੋ, ਇਹ ਪੱਕਾ ਸਾਡਾ ਸਟਾਪ ਹੈ।
ਤੇਲ ਆਪਣੇ ਕੋਲ ਬੜਾ, ਬਟ ਹੁਣ ਤੁਹਾਨੂੰ ਪਤਾ ਸਫ਼ਰਾਂ 'ਚ ਹੀ ਰਹੀਦਾ ਵਾ।
ਵਾਸ਼ਰੂਮ ਵਗੈਰਾ ਜਾਣਾ। ਬਿਲਕੁਲ।
ਤੇ ਆ ਮੈਨੂੰ ਮੇਰੇ ਸਿੰਘ ਸਾਹਿਬ ਨੇ ਯੂਨੀਵਰਸਿਟੀ,
ਐਨੀਵਰਸਰੀ ਗਿਫਟ,
ਸੌਰੀ, ਨਹੀਂ ਨਹੀਂ, ਅਸੀਂ ਨਾ, ਮੈਂ ਨਾ ਘਰੋਂ ਸਲੀਪਰ ਪਾਉਣ ਵਾਲੀ, ਮੈਂ ਜੁੱਤੀ ਜਾਤੀ ਘੱਟ ਹੀ ਪਾਉਂਦੀ ਪੈਰਾਂ 'ਚ, ਨਾ ਹੀ ਮੇਰੇ ਆਉਂਦੀ ਆ ਇੱਥੋਂ, ਖਾਸ ਕਰਕੇ ਬਾਹਰੋਂ ਹੀ ਮੰਗਾਉਣੀ ਪੈਂਦੀ।
ਐਨੀਵਰਸਰੀ ਗਿਫਟ।
ਮੇਰੇ ਆਉਂਦਾ 9 ਨੰਬਰ, ਉਹ ਵੀ ਬਾਹਰਲਾ, ਇੱਥੋਂ ਨਹੀਂ ਮਿਲਦਾ। ਇੱਥੇ 41 ਤੋਂ ਵੱਧ ਬੀਬੀਆਂ ਵਾਲਾ ਸਾਈਜ਼ ਹੀ ਨਹੀਂ ਮਿਲਦਾ, ਤੇ ਜੇ ਮਿਲਦਾ ਹੀ ਆ ਤੇ ਉਹ ਬਹੁਤ ਜ਼ਿਆਦਾ ਭੈੜੀਆਂ ਜਿਹੀਆਂ ਚੀਜ਼ਾਂ ਮਿਲਦੀਆਂ। ਤੇ ਅਸੀਂ ਗਏ ਤੇ ਮੈਂ ਘਰੋਂ ਚੱਪਲਾਂ ਬਹੁਤੀਆਂ ਹੀ ਭੈੜੀਆਂ ਪਾ ਕੇ ਆਈ, ਤੇ ਅਸੀਂ ਉਤਰੇ ਰਸਤੇ ਦੇ ਵਿੱਚ ਕਿ ਚਲੋ ਮਾੜਾ ਮੋਟਾ ਸਮਾਂ ਸੀਗਾ, ਮਲੋਟ ਸੀ ਸਾਡਾ ਦੀਵਾਨ, ਤੁਰ ਫਿਰ ਰਹੇ ਹਾਂ।
2 ਮਿੰਟ ਦੇ ਬ੍ਰੇਕ ਭਾਈ, ਵਾਸ਼ਰੂਮ ਜਿਹਨਾਂ ਨੇ ਜਾ ਸਕਦੇ ਹੋ।
ਤੇ ਸਿੰਘ ਸਾਹਿਬ ਕਹਿੰਦੇ ਚੱਲ ਤੈਨੂੰ ਮੈਂ ਲੈ ਕੇ ਦੇਣਾ ਚੱਪਲਾਂ। ਮੈਂ ਇਹਨਾਂ ਮੈਨੂੰ ਕਿਹਾ ਵਧੀਆ ਲੈ ਲਾ ਜੇ ਹੁਣ ਲੈਣੀਆਂ ਹੀ ਆ। ਤੇ ਨੰਬਰ ਆਪਣੇ ਉਹਦਾ ਇਹ ਆਇਆ, ਮੇਰੇ ਪਿਊਮਾ ਦੀਆਂ ਆਈਆਂ 10 ਨੰਬਰ, ਇੰਨਾ ਵੱਡਾ ਨੰਬਰ, ਮੈਂ ਹੱਦ ਹੋ ਗਈ, ਕੀ ਕਰੇ ਬੰਦਾ। ਮਹਾਰਾਜ ਨੇ ਚਲੋ ਕੱਦ ਕਾਠ ਦਿੱਤਾ, ਉਹਦੇ ਕਰਕੇ ਫਿਰ ਜੁੱਤੀ ਵੱਡੀ ਲੈਣੀ ਪੈਂਦੀ ਆ। ਹੁਣ ਵਾਰੀ ਵਾਰੀ ਸਾਰੇ ਵਾਸ਼ਰੂਮ ਜਾ ਰਹੇ। ਗੋਦ 'ਚ ਅਸੀਂ ਬੈਠੇ ਨਾ, ਐਵੇਂ ਹੀ ਸੰਗਤ ਦਾ ਵੱਡਾ ਇਕੱਠ, ਗੁਰੂ ਕਲਗੀਧਰ ਜੀ ਸੰਗਤ ਤੇ ਬੈਠੇ, ਸੰਗਤਾਂ ਦਰਸ਼ਨ ਦੀਦਾਰ ਕਰ ਰਹੀਆਂ। ਸੰਗਤ ਵਿੱਚ ਬੈਠਾ ਭਾਈ ਨੰਦ ਲਾਲ, ਤੇ ਭਾਈ ਨੰਦ ਲਾਲ ਨੇ ਗੁਰੂ ਕਲਗੀਧਰ ਜੀ ਦੇ ਮੁਖੜੇ ਵੱਲ ਬੜੀ ਰੀਝ ਨਾਲ ਮੁਸਕਰਾਏ। ਮਹਾਰਾਜ ਪਾਤਸ਼ਾਹ ਦੇ ਚਿਹਰੇ ਵੱਲ ਫਿਰ ਵੇਖ ਲਿਆ, ਫਿਰ ਮੁਸਕਰਾਏ। ਜਦੋਂ ਤੀਜੀ ਵਾਰ ਮੁਸਕਰਾਏ ਨਾ, ਮਹਾਰਾਜ ਨੇ ਕੋਲ ਸੱਦ ਲਿਆ, ਨੰਦ ਲਾਲ ਜੀ ਇੱਧਰ ਆਓ, ਅੱਜ ਬੜਾ ਮੁਸਕਰਾ ਰਹੇ ਹੋ, ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ? ਆਖਿਆ ਮਹਾਰਾਜ ਮੈਂ ਕੌਣ ਹੁੰਦਾ ਮੈਂ ਗੁਰੂ ਨਾਲ ਮਜ਼ਾਕ ਕਰਾਂ? ਪਾਤਸ਼ਾਹ ਕਹਿੰਦੇ, ਫਿਰ ਹੱਸੇ ਕਿਉਂ? ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ। ਮਹਾਰਾਜ ਪਾਤਸ਼ਾਹ, ਅੱਜ ਜਿਹੜੀ ਤੁਸੀਂ ਦਸਤਾਰ ਸਜਾਈ ਹੈ ਨਾ, ਇਹਦੇ ਚੋਂ ਇੱਕ ਕੇਸ ਨਿਕਲ ਕੇ ਤੁਹਾਡੇ ਮੱਥੇ ਤੇ ਲੱਗਿਆ, ਇਹ ਸੋਹਣਾ ਇੰਨਾ ਲੱਗ ਰਿਹਾ। ਮਹਾਰਾਜ ਪਾਤਸ਼ਾਹ, ਮੈਂ ਸੋਚਦਿਆਂ ਸੋਚਦਿਆਂ ਤੱਕੜੀ ਦੇ ਦੋ ਪਾਲੇ ਕੀਤੇ, ਇੱਕ ਪਾਸੇ ਹੀਰੇ, ਲਾਲ, ਜਵਾਹਰਾਤ, ਸੋਨਾ, ਚਾਂਦੀ, ਉਹਦੀ ਸੁੰਦਰਤਾ ਨੂੰ ਰੱਖਿਆ। ਪਰ ਪਾਤਸ਼ਾਹ, ਹੋਇਆ ਪਤਾ ਕੀ? ਮਹਾਰਾਜ ਕਹਿੰਦੇ, ਦੱਸੋ। ਪਾਤਸ਼ਾਹ, ਤੁਹਾਡੇ ਚਿਹਰੇ ਤੇ ਜਿਹੜਾ ਲਗਾ ਕੇਸ ਹੈ ਨਾ, ਇਹਦੀ ਸੁੰਦਰਤਾ ਵਾਲਾ ਪਾਲਾ ਭਾਰਾ ਸੀ, ਬਾਕੀ ਸਭ ਕੁਝ ਫਿੱਕਾ ਰਹਿ ਗਿਆ। ਮਹਾਰਾਜ, ਦੂਜੀ ਵਾਰ ਮੈਂ ਫਿਰ ਹੱਸਿਆ ਸੀ, ਉਦੋਂ ਮੈਂ ਦਰਿਆਵਾਂ, ਝਰਨਿਆਂ, ਸਮੁੰਦਰਾਂ, ਝੀਲਾਂ, ਨਹਿਰਾਂ ਦੀ ਸੁੰਦਰਤਾ ਨੂੰ ਵੇਖਿਆ, ਦੂਜੇ ਪਾਸੇ ਤੁਹਾਡੇ ਚਿਹਰੇ ਦੀ ਸੁੰਦਰਤਾ। ਮਹਾਰਾਜ ਪਾਤਸ਼ਾਹ, ਤੁਹਾਡੇ ਮੱਥੇ ਤੇ ਲਗਾ ਕੇਸ ਵਾਲਾ ਪਾਲਾ ਫਿਰ ਭਾਰਾ ਸੀ। ਫਿਰ ਅਖੀਰ ਮੈਂ ਨਿਚੋੜ ਕੱਢਿਆ, ਮੈਂ ਇੱਕ ਸ਼ੇਰ ਲਿਖਿਆ। ਭਾਈ ਨੰਦ ਲਾਲ ਜੀ ਨੇ ਫਰਮਾਇਆ, ਦੀਨ ਦੁਨੀਆ ਦਰਪ ਮੰਦੇ ਆਫਰੀਨ ਰੁਖਸਾਰ ਮਾ, ਹਰ ਕੋ ਆਮਮ ਕੀਮਤੇ ਯਕ ਪਾਰ ਰੋਏ ਯਾਰ ਮਾਂ। ਦੀਨ ਦੁਨੀਆ ਦੀ ਸਾਰੀ ਸੁੰਦਰਤਾ ਇੱਕ ਪਾਸੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਿਹਰੇ ਦੀ ਸੁੰਦਰਤਾ ਇੱਕ ਪਾਸੇ। ਉਸ ਨੂੰ ਕਲਗੀਧਰ ਦੇ ਪੋਤਿਆਂ ਵੇਖ ਕੇ ਸਾਹਿਬ ਖਾਂ ਦੰਗ ਰਹਿ ਗਿਆ। ਕੱਲ ਸੰਗਤ ਜੀ ਤੁਸੀਂ ਮੀਂਹ ਵੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਸਰੇ ਦਿਨ ਦੀ ਤੇ
ਤੁਸੀਂ ਪ੍ਰੋਗਰਾਮ ਦੇ ਸ਼ਾਰਟ ਵੀ ਵੇਖ ਲੈਣੇ, ਭਾਈ ਨੰਦ ਲਾਲ ਜੀ ਜਿਹੜੀ ਤਾਰੀਫ ਕਰਦੇ ਮਹਾਰਾਜ ਦੀ।
ਹਾਂ, ਵਾਹਿਗੁਰੂ, ਕਿਆ ਬਾਤ ਹੈ।
ਇਧਰ ਸ਼ੋਭਾ ਯਾਤਰਾ ਨਿਕਲਣ ਦੀ ਸ਼ਿਵ ਜੀ ਦੀ
ਅੱਛਾ, ਨਾਲ ਉਹਨਾਂ ਪ੍ਰਕਾਸ਼ ਵੀ ਕੀਤੀ ਆ।
ਰਮਾਇਣ ਦਾ।
ਹਾਂਜੀ, ਬਈ ਹਰ ਧਰਮ ਨੂੰ ਹਰ ਧਰਮ ਪਿਆਰਾ ਰਵੇ, ਆਪੋ ਆਪਣੇ ਚ ਪੱਕੇ ਰਹੋ, ਰੱਜ ਰੱਜ ਕੇ ਮਨਾਓ ਪੁਰਬ,
ਬਿਲਕੁਲ। ਆਹੋ, ਆਪੋ ਆਪਣਾ ਦੇ।
ਪਰ ਪੁੱਠੇ ਕੰਮ ਨਾ ਕਰੋ। ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਮੈਂ ਤਾਂ ਜਿੰਦ ਕਰਦਾ ਉਹ ਸਿੰਘ ਸਾਹਿਬ ਦੰਦੀਆਂ ਜੀਆਂ ਨਹੀਂ ਫਸਾ ਲੈਂਦੀ, ਉੱਪਰਲੀਆਂ ਥੱਲੜੀਆਂ ਦੰਦੀਆਂ ਜਿੱਦਾਂ ਕਰਕੇ ਹੱਸਦੀ ਆ, ਇੰਨਾ ਪਿਆਰਾ ਲੱਗਦਾ।
ਹਾਂ, ਜਾਇਓ ਖਾਣੇ ਤੁਹਾਨੂੰ ਅੱਜ ਜਿੰਦ ਕੌਰ ਕੀ ਕਰਦੀ ਹੈ ਜੇ ਸੁੱਤੀ ਨਾ ਆਈ ਤੇ।
ਬਹੁਤ ਸ਼ੈਤਾਨ ਬੱਚਾ, ਬੜਾ ਕੇ ਖੇਡਦੀ ਆ।
ਸਵੇਰੇ ਜੁੱਤੀਆਂ ਕੱਢ ਕੇ ਲਿਆਵੇ, ਕਦੀ ਆਹ ਪਾ, ਕਦੀ ਅੰਦਰੋਂ ਘਲਾ ਦੇ ਕਰੇ ਜਸਪਾਲ ਉੜਾ ਕੇ ਕਿ ਜੇ ਆਪਾਂ ਤੇ ਉਹ ਮੇਰੇ ਤੋਂ ਇੱਕ
ਹੂੰ।
ਉਹ ਨੀਲੀ ਨਾ ਉਹ ਜੁੱਤੀ ਪਾਇਓ, ਤਿਲਕਦੀ ਆ।
ਕੋਈ ਲਿਆਵੇ, ਇੱਕ ਕੋਈ ਲਈ ਜਾਵੇ।
ਹਾਂ।
ਬੂਟ ਆ ਤੇਰੇ ਕਿਤੇ ਬੂਟ ਉਹਦੇ।
ਆਹੋ, ਤਿਲਕਦੇ ਆ ਨਾ ਪਾਇਆ। ਮੈਂ ਇਹਨੂੰ ਕਿਹਾ ਆਹ ਲਾ ਦੇ, ਬਹਿ ਗਈ ਸੱਜ ਗਈ ਵੀ ਮੇਰੇ ਲਾ ਦੂਗੀ।
ਹੂੰ।
ਮੈਂ ਲਾ ਤੇ ਮੈਂ ਕਿਹਾ ਦੂਜਾ ਇੱਕ ਫੜ ਕੇ ਲੈ ਗਈ ਵੀ ਇੱਕ ਪਵਾ ਕੇ ਲਿਆਉਣੀ ਬੂਟ।
ਉਹ ਨਹੀਂ, ਉਹਦੇ ਨਾ ਦਾੜ ਆ ਗਈ, ਇੱਕ ਦਾੜ ਆ ਗਈ ਉੱਪਰਲੀ, ਦੂਜੀ ਨਿਕਲ ਰਹੀ ਆ।
ਦੂਜਾ ਵੀ ਲੈ ਆ।
ਦੰਦੀਆਂ ਕੱਢਦੀ ਆ ਤੇ ਉਹ ਬੂਟਾਂ ਨੂੰ ਖਾਂਦੀ ਆ। ਮਤਲਬ ਇਦਾਂ ਨਹੀਂ ਜਿੱਥੇ ਚੇਪੀ ਨਹੀਂ ਹੁੰਦੀ, ਉਹ ਮਤਲਬ ਥੋੜਾ ਹਾਰਡ ਜਿਹਾ ਹੁੰਦਾ ਤੇ ਉਹਨੂੰ ਸਕੂਨ ਮਿਲਦਾ। ਪਰ ਪਾਪਾ ਤੋਂ ਬਹੁਤ ਭੱਜਦੀ ਆ, ਪਾਪਾ ਤੋਂ ਹੀ ਡਰਦੀ, ਔਰ ਕਿਸੇ ਤੋਂ ਨਹੀਂ ਡਰਦੀ ਉਹ।
ਇੱਕ ਨਾ ਪ੍ਰੋਗਰਾਮ ਵਿਖਵਾਇਆ ਕਿਸੇ ਨੇ ਆਪਾਂ ਨੂੰ ਮਜੀਠੀਵਾਲ ਦਾ, ਨਾਲ ਸਪੈਸ਼ਲ ਲਗਾਇਆ ਜਿੰਦ ਕੌਰ ਜ਼ਰੂਰੀ ਆਉਣੀ ਚਾਹੀਦੀ ਹੈ।
ਹਾਂ। ਆਹੋ, ਉਹਦਾ ਸਨਮਾਨ ਕੀਤਾ ਜਾਣਾ ਹੈ।
ਹਾਂ ਹਾਂ, ਜਿੰਦ ਕੌਰ ਦਾ ਸਨਮਾਨ ਕੀਤਾ ਜਾਣਾ।
ਮੈਂ ਤਾਂ ਉਦੋਂ ਹੀ ਪਤਾ ਲੱਗੂ ਜਾਂਦੀ ਨਹੀਂ ਜਾਂਦੀ ਨਾਲ।
ਨਹੀਂ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਜੇ ਅਗਲਾ ਇੰਨੇ ਮਾਣ ਨਾਲ ਸੱਦਿਆ, ਉਹਨੂੰ ਸੱਚਮੁੱਚ ਸਨਮਾਨ ਕਰਨਾ ਹੁੰਦਾ।
ਬਿਲਕੁਲ, ਲੈ ਚੱਲਾਂਗੇ।
ਤੇ ਫਿਰ ਉਹ
ਮੈਂ ਕੀ, ਮੈਂ ਚੁੱਕ ਕੇ ਖੜਨੀ, ਗੱਡੀ 'ਚ ਪਾ ਲੈਣੀ ਨਾਲ ਸਾਹਮਣੇ ਤੋਂ।
ਸਾਂਭਣੀ ਆ ਮੈਨੂੰ ਪੈਂਦੀ ਨਾ ਉਹ, ਜਦੋਂ ਇਦਾਂ ਚੱਕਣੀ ਪੈਂਦੀ ਆ ਜਾਂ ਪਿੱਛੇ ਨੈਣਾ ਦੀਦੀ ਫੜਦੀ ਆ। ਬਹੁਤ ਔਖਾ। ਅੱਗੇ ਪਤਾ ਕਿੱਦਾਂ, ਅੱਗੇ ਸਾਰੇ ਸੁੱਚਾ ਸੁੱਚਾ ਨੇ।
ਨੈਣਾ ਤਾਂ ਇੱਕੋ ਚੀਜ਼ ਮੰਗਦੀ ਹੁੰਦੀ।
ਹਾਂ, ਉਹ ਇਦਾਂ ਜਾਂਦੇ ਹੀ ਕਹੂਗੀ, ਊ, ਐ ਪਿੱਛੇ ਨੂੰ ਧੌਣ ਸੁੱਟ ਲਊ, ਫੋਨ ਤੇ ਲਾ ਕੇ ਦੇ ਨਿੱਕਾ ਜਿਹਾ ਖਾਲਸਾ।
ਚਲੋ। ਓ।
ਹਾਏ ਹਾਏ। ਪਿਆਰ ਕਰੋ ਮੰਮਾ ਨੂੰ।
ਜਿੰਦ ਕੌਰ।
ਪਾਪਾ ਜੀ ਨੂੰ।
ਜਿੰਦ ਕੌਰ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮਾ ਨੂੰ ਜੱਫੀ।
ਮੰਮਾ ਨੂੰ ਪਹਿਲਾਂ ਹਾਂ ਕਰ ਦੋ, ਹਾਂ ਕਰ ਦੋ ਮੰਮਾ। ਉਹ ਚੱਲ ਗਿਆ, ਹਾਂ, ਮਾਮਾ ਚਲ ਗਿਆ, ਮਾਮਾ ਚੱਲ ਗਿਆ। ਤੇ ਮੰਮਾ ਨੂੰ ਹੱਥ ਕਰ ਦੇ, ਜੱਫੀ ਪਾ ਦੇ ਮੰਮਾ ਘੁੱਟ ਕੇ।
ਪੁੱਪੂ ਕਰ ਦੇ ਇੱਕ।
ਓ ਨਾਨੀ ਚੱਲ ਗਈ।
ਚਲੋ ਆਪਾਂ ਵੀ ਚੱਲੀਏ, ਧੁੱਪ ਬੜੀ।
ਚਲੀਏ ਆਪਾਂ ਵੀ ਅੰਦਰ। ਚਲੋ, ਚਲੋ ਚੱਲੀਏ ਅੰਦਰ। ਹਾਂਜੀ। ਲੈ, ਲੈ, ਫੋਨ ਵੇਖ ਕੇ ਰੋ ਕੇ ਵਿਖਾਉਣਾ ਹੈਂ?
ਆਹ ਕੀ ਆ?
ਕੀ ਆ?
ਅੱਜ ਕਿੱਥੇ ਗਈ ਸੀ?
ਇਹ ਪੋਲੀਓ ਬੂੰਦਾਂ ਪੀਤੀਆਂ ਅੱਜ।
ਆਹ ਕੀ ਆ?
ਪੋਲੀਓ ਦੀ ਬੂੰਦੋ, ਬੂੰਦੋ ਕਹੀ ਨਾ।
ਪੋਲੀਓ ਬੂੰਦਾਂ ਪਿਲਾਈਆਂ।
ਬੂੰਦਾਂ ਪੀਣੇ। ਅੱਜ ਦਵਾਈ ਪੀਤੀ ਸੀ ਤਿੰਦੂ? ਤਿੰਦੂ ਅੱਜ ਦਵਾਈ ਪੀਤੀ ਸੀ? ਕਿੰਨੇ ਪਿਆਈ ਸੀ ਦਵਾਈ? ਓ।
ਤੇਲ ਲਾਉਣਾ ਸੀਗਾ ਅੱਜ ਇਹਦੇ।
ਮੇਰੇ ਗੱਲ, ਨਾਨੂ ਕਿੱਦਾਂ ਦੋਕਾ ਮਾਰ ਦਿੰਦਾ? ਓ।
ਪੁੱਤ, ਨਾਨੀ ਨੇ ਨਾਨੂ ਨੂੰ ਝਟਕਾ ਕਿਵੇਂ ਮਾਰਿਆ ਸੀ?
ਓ। ਆਏ ਆਏ ਨੀ, ਆਏ ਆਏ ਆਏ। ਤੇ ਪਾਪਾ ਨੂੰ ਨਹੀਂ ਮਿਲਣਾ? ਪਾਪਾ ਨੂੰ ਨਹੀਂ ਜੱਫੀ ਪਾਉਣੀ? ਹਾਂ। ਠੀਕ ਆ ਜੀ, ਆ ਵਲੌਗ ਵੇਖ ਲਿਓ ਦੋਵਾਂ ਦਿਨਾਂ ਦਾ। ਹੁਣ ਇੱਕ ਦਿਨ ਛੱਡ ਕੇ ਇੱਕ ਦਿਨ ਵਲੌਗ ਆਇਆ ਕਰੂਗਾ ਤੇ ਹੁਣ ਕੋਸ਼ਿਸ਼ ਕਰਾਂਗੇ ਰੋਜ਼ ਆਇਆ ਕਰੂ ਵਲੌਗ। ਤੇ ਇੱਥੇ ਵਲੌਗ
ਕਿਉਂਕਿ ਹੁਣ ਕੋਚ ਸਾਹਿਬ ਆਪ ਅੱਗੇ ਹੋਏ ਆ।
ਕੋਚ ਸਾਹਿਬ ਹੁਣ ਆਪ ਅੱਗੇ ਹੋਏ। ਤੇ ਚਲੋ ਆਸ ਕਰਦੇ ਆਂ ਤੁਹਾਨੂੰ ਵਧੀਆ ਲੱਗੂਗਾ। ਤੇ ਹੁਣ ਸ਼ੇਅਰ ਵਾਲੀ ਗਾਂਹ ਤੁਰੇ ਚਲੋ, ਫਿਰ ਲਾਈਕ ਕਰਿਓ ਤੇ ਅੱਗੇ ਅੱਗੇ ਨਵੇਂ ਨਵੇਂ ਵਲੌਗ ਆਇਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।